ਲੈ ਵੀ ਦੋਸਤੋ, ਗਿੱਦੜ ਪਿੰਡੀ ਦੇ ਨੇੜਿਓਂ ਮਨੂ ਮਨੂ ਮਾਛੀ ਵਾਲੇ ਨੂੰ ਜਿਹੜਾ ਇਹ ਬੰਨ ਟੁੱਟ ਗਿਆ ਹੈ ਜੀ। ਤੇ ਲੋਕਾਂ ਨੂੰ ਬੇਨਤੀ ਹੈ ਜੀ, ਆਪੋ ਆਪਣੇ ਪਰਿਵਾਰ, ਆਪੋ ਆਪਣੇ ਬੱਚੇ ਭਾਊ ਜੀ ਮਿੰਟੋ ਮਿੰਟ ਸੇਫ ਜਗ੍ਹਾ ਤੇ ਲੈ ਜਾਓ, ਕਿਉਂਕਿ ਇਹਨੇ ਨਾ ਤਾਂ ਫਸਲਾਂ ਛੱਡਣੀਆਂ, ਨਾ ਕੋਈ ਰੁੱਖ ਛੱਡਣਾ, ਸਭ ਵੇਚ ਦੇਣੇ ਆ ਜੀ। ਦੇਖੋ ਤੇ ਪਾਣੀ ਕਿੰਨਾ ਤੇਜ਼ ਆ। ਬੜੀ ਇਹਨਾਂ ਲੋਕਾਂ ਨੇ ਜਦੋਜਹਿਦ ਕੀਤੀ ਵੀ ਬੰਨ ਨਾ ਟੁੱਟੇ, ਨਾ ਟੁੱਟੇ, ਪਰ ਫਿਰ ਵੀ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ, ਕਿਉਂਕਿ ਜਿਹੜੀ ਕੁਦਰਤ ਦਾ ਭਾਣਾ, ਰੱਬ ਦਾ ਭਾਣਾ ਜਿਹੜਾ ਮੰਨਣਾ ਪੈਂਦਾ ਬਾਈ ਜੀ। ਵੱਡੇ ਵੱਡੀਆਂ ਸਲਾਹਾਂ ਤੇ ਵੱਡੇ ਵੱਡੇ ਬਈ ਸਲਾਹ ਦੇਣ ਵਾਲੇ ਵੀਰ ਜਿਹੜੇ ਆ, ਉਹਨਾਂ ਦੀਆਂ ਸਲਾਹਾਂ ਤੱਕ ਫੇਲ ਹੋ ਜਾਂਦੀਆਂ ਜੀ। ਤੇ ਵੀਰ ਦੇਖ ਰਹੇ ਆ ਟੁੱਟੇ ਬੰਨ ਨੂੰ।
ਸਾਹ ਰਹਿ ਗਈ ਆ।
ਵੀਰ ਜੀ, ਅੱਗੇ ਨਾ ਜਾਓ, ਥੋੜਾ ਪਿੱਛੇ ਰਹੋ, ਤੇ ਨੁਕਸਾਨ ਹੋ ਸਕਦਾ ਹੈ ਜੀ। ਤੇ ਸਾਰੇ ਜਾਣੇ ਆਪਣਾ।